ਮਾਤਾ ਜੀ ਬੜੇ ਬੁਰੇ ਹਾਲਾਤਾਂ ਦੇ ਵਿੱਚ ਨੇ, ਅੱਖਾਂ ਦੇ ਵਿੱਚ ਅੱਥਰੂ ਨੇ।
ਸੁਸਾਈਡ ਕਰ ਲਿਆ ਸੀ ਸਕੂਲ 'ਚ। ਇਹਨੂੰ ਲੈ ਜਾਓ ਕਿਤੇ ਲੈ ਜਾਓ, ਮੈਂ ਬੱਚੇ ਬੱਚੇ ਦੇ ਪੈਰੀਂ ਹੱਥ ਲਾ ਦੇ, ਮੈਂ ਹਸਪਤਾਲ 'ਚ ਨਹੀਂ ਲੈ ਕੇ ਗਈ। ਦੋ ਕੁੜੀਆਂ ਨਾ ਤੇ ਦੋ ਉਹਨਾਂ ਦੀਆਂ ਮਾਵਾਂ ਨਜਾਇਜ਼ ਤੰਗ ਕਰਨ ਲੱਗ ਗਈਆਂ। ਫੋਨ ਕਰਕੇ ਕਿਹਾ ਵੀ ਤੁਸੀਂ ਸਕੂ ਇੱਥੇ ਥਾਣੇ 'ਚ ਰਿਪੋਰਟ ਨਾ ਕਰਾਓ, ਵੀ ਨਹੀਂ ਤੁਹਾਡੇ ਤੇ ਮੈਂ ਪਰਚਾ ਦਰਜ ਕਰਵਾਉਂਗਾ, ਵੀ ਤੁਹਾਡੇ ਤੇ ਨਹੀਂ ਮੈਂ ਕੇਸ ਕਰਵਾਉਂਗਾ, ਕਹਿੰਦਾ ਰੇਪ ਦਾ ਕੇਸ ਪੈ ਜੂ ਤੁਹਾਡੇ ਤੇ। ਤਿੰਨ ਸਾਲ ਦੋ ਮਹੀਨੇ ਦਸ ਦਿਨ ਹੋ ਗਏ ਮੈਨੂੰ ਧੱਕੇ ਖਾਂਦੀ ਫਿਰਦੀ ਨੂੰ। ਮੈਂ ਕਦੇ ਦਰ ਦਰ ਦੀਆਂ ਠੋਕਰਾਂ ਖਾਂਦੀ ਹਾਂ, ਕਦੇ ਮੈਂ ਤੋਰੀ ਜਾਂਦੀ ਹਾਂ। ਡੀਜੀਪੀ ਦੇ ਪੇਸ਼ ਹੋਈ, ਆਈਜੀ ਦੇ ਪੇਸ਼ ਹੋਈ, ਉਹਨਾਂ ਤੇ ਕਾਰਵਾਈ ਨਹੀਂ ਹੋਈ। ਉਹ ਤਕੜੇ ਬੰਦੇ ਨੇ, ਪੈਸੇ ਦੇ ਕੇ ਨਿਕਲ ਜਾਂਦੇ। ਡੀਐਸਪੀ ਪੰਨੂ ਨਹੀਂ ਪਰਚਾ ਹੋਣ ਦਿੰਦਾ ਸੀ ਉਹਨਾਂ ਤੇ।
ਇੱਕ ਮਾਂ ਆਪਣੇ ਬੇਟੇ ਦੇ ਇਨਸਾਫ ਦੇ ਲਈ ਪੰਜਾਬ ਮੁੱਖ ਮੰਤਰੀ ਦੇ ਨਿਵਾਸ ਦੇ ਬਿਲਕੁਲ ਕੋਲ ਬਹਿ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਕ- ਦੱਸ ਰਹੇ ਨੇ ਕਿ ਇਹਨਾਂ ਦੇ ਮੁੰਡਾ ਜਿਹੜਾ ਹੈਗਾ ਤਿੰਨ ਸਾਲ ਪਹਿਲਾਂ ਪੂਰਾ ਹੋਇਆ ਸੀ। ਮੁੰਡੇ ਦੀ ਤਸਵੀਰ ਮਾਤਾ ਜੀ ਪਹਿਲਾਂ ਦਿਖਾ ਦਿਓ। ਮਾਤਾ ਜੀ ਬੜੇ ਬੁਰੇ ਹਾਲਾਤਾਂ ਦੇ ਵਿੱਚ ਨੇ, ਅੱਖਾਂ ਦੇ ਵਿੱਚ ਅੱਥਰੂ ਨੇ। ਇਹ ਮੁੰਡਾ ਹੈ ਮਾਤਾ ਜੀ ਦਾ। ਮਾਤਾ ਜੀ, ਕਿਸ ਤਰ੍ਹਾਂ ਪੂਰਾ ਹੋਇਆ ਸੀ?
ਸੁਸਾਈਡ ਕਰ ਲਿਆ ਸੀ ਸਕੂਲ 'ਚ। ਕੁੜੀਆਂ ਬਲੈਕਮੇਲ ਕਰਦੀਆਂ ਸੀ, ਉਹਨਾਂ ਨੂੰ ਕਿਹਾ ਸੀ। ਮੈਂ ਮਾਂ ਪੁੱਤ ਦੋਨੇ ਵਾਗੇ ਹਸਪਤਾਲ 'ਚ, ਉਹ ਦੋਨੇ ਮਾਂ ਪੁੱਤ ਵਾਗੇ ਥਾਣੇ 'ਚ। ਅਸੀਂ ਕਿਹਾ ਵੀ ਰਿਪੋਰਟ, ਅਸੀਂ ਕਿਹਾ ਰਿਪੋਰਟ ਕਰਾ ਦਿੰਨੇ ਆਂਗੇ। ਕੁੜੀਆਂ ਤੰਗ ਕਰਦੀਆਂ ਸੀ, ਜਦੋਂ ਕੁੜੀਆਂ ਤੰਗ ਕਰਦੀਆਂ ਸੀ, ਅਸੀਂ ਮਾਂ ਪੁੱਤ ਦੋਨੇ ਸ- ਉੱਥੇ ਵਾਗੇ ਥਾਣੇ 'ਚ।
ਕਿਹੜੀਆਂ ਕੁੜੀਆਂ ਤੰਗ ਕਰਦੀਆਂ ਸੀ ਆਖਰ?
ਬਲੈਕਮੇਲ ਕਰਦੀਆਂ ਸੀਗੀਆਂ, ਕੋਈ ਕੁੜੀਆਂ ਨਜਾਇਜ਼ ਤੰਗ ਕਰਦੀਆਂ ਸਨ। ਸਕੂਲ 'ਚ ਚੌਂਕੀਦਾਰਾ ਰਖਾਇਆ ਸੀਗਾ ਮੇਲੇ ਹੋਣਾਂ ਨੇ। ਜੇ ਅਸੀਂ ਉਹਨਾਂ ਨੂੰ ਕਹਿੰਦੇ ਰਹੇ ਬਹੁਤ ਚਿਰ ਵੀ ਕੁੜੀਆਂ ਤੰਗ ਕਰਦੀਆਂ ਨੇ, ਤੁਸੀਂ ਸਾਨੂੰ ਰਿਪੋਰਟ ਕਰਾਉਣ ਗਏ ਥਾਣੇ 'ਚ ਮੈਂ ਤੇ ਮੇਰਾ ਮੁੰਡਾ।
ਤੰਗ ਕਿਉਂ ਕਰਦੀਆਂ ਸੀ? ਔਰ ਅ, ਪਹਿਲੇ ਨਾਂ ਕੀ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ, ਕਿਸ ਤਰ੍ਹਾਂ ਤੁਹਾਡੇ ਮ- ਬੇਟੇ ਦੀ ਅ, ਮੌਤ ਹੋਈ ਸੀ?
ਮਨਜੀਤ ਕੌਰ ਆ ਮੇਰਾ।
ਅ, ਬਿਲਕੁਲ ਸਟਾਰਟਿੰਗ ਤੋਂ ਦੱਸਿਓ।
ਮੈਂ ਮਨਜੀਤ ਕੌਰ ਆ, ਲੌਂਗੋਵਾਲ ਤੋਂ ਬੋਲਦੀ ਹਾਂ, ਜ਼ਿਲ੍ਹਾ ਸੰਗਰੂਰ। ਮੇਰਾ ਪੁੱਤਰ ਜਸਵੀਰ ਸਿੰਘ ਚੌਂਕੀਦਾਰਾ ਰਖਾਇਆ ਸੀ ਸਕੂਲ 'ਚ। ਉਹਨੂੰ ਦੋ ਤਿੰਨ ਕੁੜੀਆਂ, ਦੋ ਕੁੜੀਆਂ ਨਾ ਤੇ ਦੋ ਉਹਨਾਂ ਦੀਆਂ ਮਾਵਾਂ ਨਜਾਇਜ਼ ਤੰਗ ਕਰਨ ਲੱਗ ਗਈਆਂ। ਚੱਲ ਅਸੀਂ ਇਹਨਾਂ ਨੂੰ ਕਿਹਾ, ਜਿਹੜੇ ਬੰਦਿਆਂ ਨੇ ਸਕੂਲ 'ਚ ਰਖਾਇਆ ਸੀਗਾ, ਵੀ ਕੁੜੀਆਂ ਤੰਗ ਕਰਦੀਆਂ ਨੇਗੀਆਂ, ਵੀ ਤੁਸੀਂ ਇਹਨਾਂ ਨੂੰ ਸਮਝਾਓ, ਕੁੜੀਆਂ ਨੂੰ ਸਮਝਾਓ, ਨਹੀਂ ਤੁਸੀਂ ਸਾਡੇ ਮੁੰਡੇ ਨੂੰ ਸਕੂਲ 'ਚ ਨਾ ਰ- ਰੱਖੋ, ਤੁਸੀਂ ਕੱਢ ਦਿਓ। ਤੇ ਉਹ ਕਹਿੰਦੇ ਵੀ ਕੋਈ ਨਾ ਸਮਝਾਵਾਂਗੇ, ਕੋਈ ਸਮਝਾਇਆ ਨਹੀਂ। ਮੈਂ ਤੇ ਮੇਰਾ ਮੁੰਡਾ, ਮੈਂ ਤੇ ਮੇਰਾ ਲੜਕਾ ਅਸੀਂ ਥਾਣੇ ਵਿੱਚ ਗਏ ਵੀ ਰਿਪੋਰਟ ਕਰਾ ਦਿੰਦੇ ਹਾਂ, ਕੁੜੀਆਂ ਤੰਗ ਕਰਦੀਆਂ ਨੇ।
ਉਹਨੇ ਮੇਲੇ ਨੇ ਨਾ ਮੇਲੇ ਨੇ ਫੋਨ ਕਰਕੇ ਕਿਹਾ ਵੀ ਤੁਸੀਂ ਸਕੂ ਉੱਥੇ ਥਾਣੇ 'ਚ ਰਿਪੋਰਟ ਨਾ ਕਰਾਓ, ਵੀ ਨਹੀਂ ਤੁਹਾਡੇ ਤੇ ਮੈਂ ਪਰਚਾ ਦਰਜ ਕਰਵਾਉਂਗਾ, ਵੀ ਤੁਹਾਡੇ ਤੇ ਨਹੀਂ ਮੈਂ ਕੇਸ ਕਰਵਾਊਂ। ਕਹਿੰਦਾ ਰੇਪ ਦਾ ਕੇਸ ਪੈ ਜੂ ਤੁਹਾਡੇ ਤੇ, ਮਾਂ ਪੁੱਤਾਂ ਤੇ ਦੋਨਾਂ ਤੇ, ਵੀ ਜੇ ਤੁਸੀਂ ਉਹਨਾਂ ਕੁੜੀਆਂ ਤੇ ਰੇਪ ਕਰਾਉਂਗੇ। ਸਾਨੂੰ ਉੱਥੋਂ ਮੋੜ ਲਿਆ, ਅਸੀਂ ਰਿਪੋਰਟ ਨਹੀਂ ਕਰਾਈ। ਮੇਰੇ ਮੁੰਡੇ ਨੂੰ ਉੱਥੇ ਵੀਹ ਲੱਖ ਰੁਪਈਆ ਕਾਂਗਰਸ ਵੱਲੋਂ ਮਨਜ਼ੂਰ ਹੋਇਆ ਸੀਗਾ ਵੀ ਸਟੇਡੀਅਮ ਬਣਨਾ, ਸਟੇਡੀਅਮ ਬਣਨਾ ਉੱਥੇ, ਕਹਿੰਦੇ ਵੀ ਇਹਨੂੰ ਚੌਂਕੀਦਾਰਾ ਰਖਾ ਦਾਂਗੇ। ਮੇਰਾ ਮੁੰਡਾ ਕੋਠੀਆਂ ਦਾ ਕੰਮ ਕਰਦਾ ਸੀਗਾ। ਜਦੋਂ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ, ਇਹਨਾਂ ਨੇ ਚੱਕ ਕੇ ਹਸਪਤਾਲ ਚ ਲੈ ਗਏ ਸੈਲੂ ਡਾਕਟਰ ਦੇ। ਸੈਲੂ ਡਾਕਟਰ ਨੇ ਕਹਿਤਾ ਵੀ ਸੰਗਰੂਰ ਸਿਵਲ ਹਸਪਤਾਲ ਚ ਲੈ ਜਾਓ। ਸੰਗਰੂਰ ਸਿਵਲ ਹਸਪਤਾਲ ਚ ਲਿਜਾਣ ਦੀ ਬਜਾਏ ਦਵਿੰਦਰ ਦੇ ਲੈ ਗਏ। ਦਵਿੰਦਰ ਦੇ ਮੈਨੂੰ ਚੋਰ ਭਲਾਈ ਦੇ ਕੇ ਘਰੇ ਲਿਆਂਦਾ। ਕਹਿੰਦੇ ਵੀ ਜੇ ਮਾਤਾ ਘਰੇ ਤੇਰੇ ਲਵੇ ਪੈਸੇ ਪਏ ਨੇ? ਮੈਂ ਕਿਹਾ ਵੀ ਮੇਰੇ ਲਈ ਪਿਆ ਪੰਜ ਸੱਤ ਹਜ਼ਾਰ ਰੁਪਈਆ। ਕਹਿੰਦੇ ਨੇ ਘਰੋਂ ਪੈਸੇ ਚੱਕ ਲਈ ਨੇ, ਰਜਾਈ ਚੱਕ ਲਈ। ਮੈਨੂੰ ਚੋਰ ਭਲਾਈ ਦੇ ਕੇ ਗੱਡੀ 'ਚ ਪਾ ਕੇ ਘਰੇ ਲੈ ਆਏ, ਮੈਨੂੰ ਘਰੇ ਛੱਡ ਗਏ। ਮਗਰੀ ਮੇਰੇ ਮੁੰਡੇ ਨੂੰ ਗੱਡੀ 'ਚ ਪਾ ਕੇ ਲੈ ਆਏ। ਚੱਲ ਅਸੀਂ ਰੋਣ ਪਿੱਟਣ ਲੱਗ ਗਈਆਂ ਵੀ ਇਹਨੂੰ ਲੈ ਜਾਓ ਕਿਤੇ ਲੈ ਜਾਓ। ਮੈਂ ਬੱਚੇ ਬੱਚੇ ਦੇ ਪੈਰੀਂ ਹੱਥ ਲਾ ਤੇ ਮੈਂ ਹਸਪਤਾਲ 'ਚ ਨਹੀਂ ਲੈ ਕੇ ਗਏ। ਸਮਾਂ ਦੀ ਉਹ ਗੱਡੀ 'ਚ ਪਾ ਕੇ ਉਹਨਾਂ ਨੇ ਲੌਂਗੋਵਾਲ ਦੇ ਉੱਤੋਂ ਦੀ ਗੇੜਾ ਦਵਾ ਕੇ ਦੁਬਾਰੇ ਫੇਰ ਘਰੇ ਲਿਆਂਦਾ ਉਹਨਾਂ ਨੇ, ਹਸਪਤਾਲ 'ਚ ਨਹੀਂ ਲੈ ਕੇ ਗਏ। ਰਾਤ ਨੂੰ ਜਦੋਂ ਮੈਂ ਪਿਆ ਸੀ ਮੇਰਾ ਮੁੰਡਾ, ਮੈਂ ਹੱਥ ਧਰਿਆ ਹੋਇਆ ਇੱਥੇ ਕਾਲਜ ਤੇ, ਜਾਨ ਨਿਕਲੀ ਮੇਰੇ ਮੁੰਡੇ ਦੀ। ਜੇ ਹਸਪਤਾਲ 'ਚ ਲੈ ਜਾਂਦੇ, ਮੇਰੇ ਪੁ- ਮੁੰਡੇ ਦੀ ਜਾਨ ਬਚ ਰਹਿੰਦੀ।
ਨਹੀਂ, ਕਿਸ ਤਰ੍ਹਾਂ ਸੁਸਾਈਡ ਕੀਤੀ ਉਹਨਾਂ ਨੇ ਔਰ ਇਹਦੇ ਪਿੱਛੇ ਕਾਰਨ ਕੀ ਸੀ ਮਾਤਾ ਜੀ?
ਕੁਛ ਤਾਂ ਕੁੜੀਆਂ ਬਲੈਕਮੇਲ ਕਰਦੀਆਂ ਸੀਗੀਆਂ ਉਹਨੂੰ।
ਕਿਹੜੀਆਂ ਕੁੜੀਆਂ ਬਲੈਕਮੇਲ ਕਰਦੀਆਂ ਸੀ ਔਰ ਉਹਦੀ ਰਿਪੋਰਟ ਕਰਾਈ ਸੀ ਤੁਸੀਂ? ਹੈ ਤੁਹਾਡੇ ਕੋਲ ਅ, ਜਿਹੜਾ ਪਰਚਾ ਤੁਸੀਂ ਕਰਾਇਆ ਹੋਵੇ ਥਾਣੇ 'ਚ?
ਪੰਜ ਮਹੀਨਿਆਂ ਬਾਅਦ ਪਰਚਾ ਦਰਜ ਹੋਇਆ ਸੀਗਾ।
ਪਰਚਾ ਵੀ ਮਾਤਾ ਜੀ ਕੋਲ ਹੈਗਾ ਜਿਹੜਾ ਪਰਚਾ ਦਰਜ ਕਰਾਇਆ ਸੀ। ਕੀ ਅ- ਅਖਬਾਰ ਦੇ ਵਿੱਚ ਆਇਆ ਸੀ?
ਵਿਆਹ ਵੀ ਅਖਬਾਰ ਦੇ ਵਿੱਚ ਆ ਕਰਾਇਆ ਸੀ ਪੰਜ ਮਹੀਨਿਆਂ ਬਾਅਦ।
ਇਨਸਾਫ ਨਾ ਮਿਲਣ ਇਹ ਜਾਮ ਤੁਹਾਡੇ ਮੁੰਡੇ ਕਰਕੇ ਲਾਇਆ ਸੀਗਾ ਤਾਂ? ਅੱਛਾ, ਜਾਮ ਵੀ ਲੱਗਿਆ ਔਰ ਉਸ ਤੋਂ ਬਾਅਦ ਹਜੇ ਤੱਕ ਇਨਸਾਫ ਨਹੀਂ ਮਿਲਿਆ ਤੁਹਾਨੂੰ। ਕੀ ਮੰਗ ਕੀ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ?
ਨਹੀਂ ਮਿਲਿਆ। ਅਸੀਂ ਐਂ ਕਹਿੰਦੇ ਆ ਵੀ ਜਿਹੜੇ ਜਿਹੜੇ ਬੰਦਿਆਂ ਨੇ ਸਾ- ਨਾ ਉਹਦਾ ਪੋਸਟਮਾਰਟਮ ਹਸਪਤਾਲ 'ਚ ਨਹੀਂ ਲਿਜਾਣ ਦਿੱਤਾ, ਪੋਸਟਮਾਰਟਮ ਨਹੀਂ ਹੋਣ ਦਿੱਤਾ, ਉਹਨਾਂ ਨੇ ਸਾਨੂੰ ਥਾਣੇ 'ਚ ਰਿਪੋਰਟ ਨਹੀਂ ਕਰਾਉਣ ਦਿੱਤੀ ਉਹ ਕੁੜੀਆਂ ਵਾਸਤੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਮੈਨੂੰ ਤਿੰਨ ਸਾਲ ਹੋ ਤਿੰਨ ਸਾਲ ਦੋ ਮਹੀਨੇ ਦਸ ਦਿਨ ਹੋ ਗਏ ਮੈਨੂੰ ਧੱਕੇ ਖਾਂਦੀ ਫਿਰਦੀ ਨੂੰ। ਮੈਂ ਕਦੇ ਦਰ ਦਰ ਦੀਆਂ ਠੋਕਰਾਂ ਖਾਂਦੀ ਹਾਂ, ਕਦੇ ਮੈਂ ਤੋਰੀ ਜਾਂਦੀ ਆ। ਡੀਜੀਪੀ ਦੇ ਪੇਸ਼ ਹੋਈ, ਆਈਜੀ ਦੇ ਪੇਸ਼ ਹੋਈ, ਉਹਨਾਂ ਤੇ ਕਾਰਵਾਈ ਨਹੀਂ ਹੋਈ। ਉਹ ਤਕੜੇ ਬੰਦੇ ਨੇ, ਪੈਸੇ ਦੇ ਕੇ ਨਿਕਲ ਜਾਂਦੇ। ਡੀਐਸਪੀ ਪੰਨੂ ਨਹੀਂ ਪਰਚਾ ਹੋਣ ਦਿੰਦਾ ਸੀ ਉਹਨਾਂ ਤੇ।
ਨਹੀਂ, ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ? ਕਿਹੜੀ ਕੁੜੀਆਂ ਬਲੈਕਮੇਲ ਕਰਦੀਆਂ ਸੀ? ਆਹ ਮਾਮਲਾ ਸਮਝ ਨਹੀਂ ਆ ਰਿਹਾ ਕਿ ਬਲੈਕਮੇਲ ਕਿਉਂ ਕਰਦੀਆਂ ਸੀ। ਉਸ ਤੋਂ ਬਾਅਦ ਬੰਦੇ ਜਿਹੜੇ ਪਿੱਛੇ ਲੱਗੇ, ਤੁਸੀਂ ਕਹਿ ਰਹੇ ਹੋ ਤਕੜੇ ਆ, ਮ- ਆਖਰ ਮਸਲਾ ਕੀ ਹੈਗਾ? ਕੀ ਕੀ ਉਸ ਟਾਈਮ ਮਾਮਲਾ ਸੀਗਾ?
ਆਹ ਕੁੜੀ ਆਹ ਕੁੜੀ ਹੈ, ਆਹ ਕੁੜੀ ਹੈਗੀ।
ਹਾਂ। ਹੂੰ।
ਆਹ ਦੇਖ, ਹੋਰ ਮੁੰਡੇ ਨਾਲ ਫੋਟੋ ਆ, ਆਹ ਹੋਰ ਮੁੰਡੇ ਨਾਲ ਫੋਟੋ ਆ, ਹੋਰ ਮੁੰਡੇ ਨਾਲ ਫੋਟੋ। ਮੇਰੇ ਮੁੰਡੇ ਨਾਲ ਤਾਂ ਫੋਟੋ ਨਹੀਂ ਆ। ਮੇਰਾ ਮੁੰਡਾ ਸਕੂਲ 'ਚ ਮੋਟਰ ਲਵਾਉਂਦਾ ਗਾ।
ਹੂੰ। ਅੱਛਾ, ਤੇ ਇਹ ਕੁੜੀ ਅ, ਦੇ ਉੱਤੇ ਤੁਸੀਂ ਪਰਚਾ ਕਰਾਉਣ ਗਏ ਸੀ, ਕੀ ਚੀਜ਼ ਦੀ ਬਲੈਕਮੇਲਿੰਗ ਕਰਦੀ ਸੀ, ਕਿ ਕਿਉਂ ਤੰਗ ਪਰੇਸ਼ਾਨ ਕਰਦੀ ਸੀ, ਕਿ ਕੀ ਕੁਝ ਕਹਿੰਦੀ ਸੀ?
ਪੈਸੇ ਪੂਸੇ ਮੰਗਦੀਆਂ ਸੀ, ਬਾਹਰ ਬੂਰ ਜਾਣ ਵਾਸਤੇ ਪੈਸੇ ਮੰਗਦੇ ਸੀ। ਇਹਨਾਂ ਨੇ ਦੋ ਹਜ਼ਾਰ ਚੌਦਾਂ ਚ ਪਹਿਲਾਂ ਵੀ ਦਸ ਬਾਰਾਂ ਲੱਖ ਰੁਪਇਆ ਕਿਸੇ ਤੋਂ ਬਣਾਇਆਗਾ। ਅਸੀਂ ਰੇਪ ਦਾ ਕੇਸ ਪਵਾਤਾ ਉਹਨਾਂ ਤੇ, ਹਸਪਤਾਲ 'ਚ ਦਾਖਲ ਹੋ ਗਿਆ। ਹਸਪਤਾਲ 'ਚ ਫਿਰ ਉਹਨਾਂ ਨੇ ਦਸ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ। ਉਹ ਤਕੜੇ ਬੰਦੇ ਸੀਗੇ, ਦਸ ਲੱਖ ਰੁਪਇਆ ਦੇਤਾ ਉਹਨਾਂ ਨੇ। ਅਸੀਂ ਗਰੀਬ ਬੰਦੇ ਸੀ, ਕਿੱਥੋਂ ਦਿੰਦੇ? ਜਿਹੜੇ ਬੰਦਿਆਂ ਨੇ ਇਹ ਚਾ- ਚਾਰ ਪੰਜ ਨੇ, ਚਾਰ ਜਾਣਿਆਂ ਨੇ ਰਖਾਇਆ ਸੀ, ਕਹਿੰਦੇ ਸੀ ਦਾ- ਤੈਨੂੰ, ਮੇਰਾ ਮੁੰਡਾ ਕੋਠੀਆਂ ਦਾ ਕੰਮ ਕਰਦਾ ਸੀਗਾ, ਕਹਿੰਦੇ ਵੀ ਤੈਨੂੰ ਅਸੀਂ ਚੌਂਕੀਦਾਰਾ ਸਕੂਲ 'ਚ ਰਖਾਉਂਦੇ ਆ, ਦੋ ਲੱਖ ਰੁਪਏ ਅਸੀਂ ਆਪਦੇ ਕੋਲੋਂ ਦਮਨ ਬਾਜਵਾ ਨੂੰ ਦੇ ਕੇ ਤੈਨੂੰ ਇੱਥੇ ਸਰਕਾਰੀ ਨੌਕਰੀ ਤੇ ਰਖਾ ਦਾਂਗੇ। ਮਰਵਾ ਕੇ ਧਰਤਾ।
ਨਹੀਂ, ਕਿੰਨੇ ਕਿਹਾ ਸੀ ਇਹ ਕਿ ਸਰਕਾਰੀ ਨੌਕਰੀ ਤੇ ਰਖਵਾ ਦਾਂਗੇ ਦੋ ਲੱਖ ਰੁਪਏ ਦੇ ਕੇ? ਤੁਹਾਨੂੰ ਕਿੰਨੇ ਕਿਹਾ ਸੀ?
ਮੇਲਾ ਸਿੰਘ ਆ ਬੰਟੀ, ਮੇਲਾ ਬੰਟੀ।
ਨਹੀਂ, ਉਹਨਾਂ ਦਾ ਰੋਲ ਕੀ ਹੈ ਇਹਦੇ ਵਿੱਚ?
ਉਹਨਾਂ ਨੇ ਸਕੂਲ 'ਚ ਸਟੇਡੀਅਮ ਬਣਵਾਉਣਾ ਸੀਗਾ, ਵੀਹ ਲੱਖ ਰੁਪਇਆ ਮਨਜ਼ੂਰ ਹੋਇਆ ਸੀਗਾ ਜਿਹੜਾ ਵੀ ਪੰਜ ਸੱਤ ਲੱਖ ਇਹਦੇ ਤੇ ਸਟੇਡੀਅਮ ਬਣਨ ਤੇ ਲਾ ਦਾਂਗੇ, ਬਾਕੀ ਆਪ ਖਾ ਲਾਂਗੇ। ਉਹਨਾਂ ਬੰਦਿਆਂ ਨੇ ਸਕੂਲ 'ਚ ਰਖਾਇਆ ਸੀਗਾ।
ਤੇ ਉਹ ਉ- ਉਹਨਾਂ ਦਾ ਅ, ਤੁਹਾਡੇ ਮੁੰਡੇ ਦੀ ਮੌਤ ਦੇ ਨਾਲ ਕੀ ਲਿੰਕ ਹੈਗਾ?
ਉਹਨਾਂ ਨੇ ਰਿਪੋਰਟ ਨਹੀਂ ਕਰਾਉਣ ਦਿੱਤੀ ਜਦੋਂ ਕੁੜੀਆਂ ਤੰਗ ਕਰਦੀਆਂ ਸੀ। ਉਹਨਾਂ ਨੇ ਰਿਪੋਰਟ ਨਹੀਂ ਕਰਾਉਣ ਦਿੱਤੀ ਸਾਨੂੰ ਥਾਣੇ 'ਚ। ਜਦੋਂ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ, ਠਾ- ਹਸਪਤਾਲ 'ਚ ਨਹੀਂ ਲੈ ਕੇ ਗਏ, ਦੋ ਗੜੇ ਲੌਂਗੋਵਾਲ ਦੇ ਉੱਤੋਂ ਦੀ ਦਵਾਤੇ, ਇੰਨੇ ਮੇਰੇ ਮੁੰਡੇ ਦੀ ਜਾਨ ਨਿਕਲ ਗਈ।
ਕਿੱਥੇ ਕੀਤਾ ਸੁਸਾਈਡ, ਕੀ ਕੁਛ
ਲੌਂਗੋਵਾਲ ਸਕੂਲ 'ਚ ਕੀਤਾ, ਸਕੂਲ 'ਚ ਕੀਤਾ। ਵੀਡੀਓ ਵੀ ਬਣੀ ਹੋਈ ਹੈ, ਰਿਕਾਰਡਿੰਗ ਵੀ ਬਣੀ ਹੋਈ ਹੈ, ਨੋਸਟ ਵੀ ਲਿਖਿਆ ਹੋਇਆਗਾ।
ਹੈਗਾ ਤੁਹਾਡੇ ਕੋਲ ਕੁਛ ਵੀਡੀਓ ਫੋਨ ਦੇ ਵਿੱਚ ਹੈਗੀ ਹੈ?
ਨਹੀਂ, ਮੇਰੇ ਕੋਲ ਤਾਂ ਮੈਨੂੰ ਮੈਨੂੰ ਫੋਨ ਨਹੀਂ ਚਲਾਉਣਾ ਆਉਂਦਾ।
ਕਿਸ ਤਰ੍ਹਾਂ ਦੇ ਨਾਲ ਸੁਸਾਈਡ ਕੀਤੀ ਤੁਹਾਡੇ ਮੁੰਡੇ ਨੇ?
ਕੁੜੀਆਂ ਬਲੈਕਮੇਲ ਕਰਦੀਆਂ ਸੀਗੀਆਂ ਨੇ, ਉਹਨੂੰ ਤਨਖਾਹ ਨਹੀਂ ਮਿਲੀ ਹੈਗੀ। ਹਾਂ, ਤੇ ਸਾਰਾ ਕੁਝ ਲਿਖਿਆ ਹੋਇਆਗਾ।
ਨਹੀਂ, ਸਕੂਲ ਦੇ ਵਿੱਚ ਕੀ ਕੁਛ ਕੁਛ ਜ਼ਹਿਰੀਲੀ ਚੀਜ਼ ਨਿਗਲੀ ਸੀਗੀ ਜਾਂ ਫਿਰ ਕਿਸ ਫਾਹਾ ਲੈ ਲਿਆ?
ਗਲ ਫਾਹਾ ਲੈ ਲੈ, ਗਲ ਫਾਹਾ ਲੈ ਲਿਆ ਸੀ। ਹਾਂ ਦੇਖ ਵੀਰੇ, ਸਾਰਾ ਕੁਝ ਕਰਿਆ ਹੋਇਆ। ਚਾਰ ਕੁੜੀਆਂ ਤੇ ਪਰਚਾ ਦਰਜ ਹੋਇਆ, ਫਿਰ ਵੀ ਉਹਨਾਂ ਨੇ ਕਰਿਆ ਨਹੀਂ।
ਤੇ ਕਾਰਵਾਈ ਕੀ ਹੋਈ ਜਦੋਂ ਪਰਚਾ ਦਰਜ ਹੋਇਆ ਉਸ ਤੋਂ ਬਾਅਦ?
ਤਿੰਨ ਸੌ ਛੇ ਦਾ ਪਰਚਾ ਹੋਇਆ। ਦੋ ਨੂੰ ਤਾਂ ਦੋ ਨੂੰ ਤਾਂ ਦੋ ਨੇ ਤਾਂ ਮਾਵਾਂ ਧੀਆਂ ਨੇ ਅੰਦਰ ਗਈਆਂ, ਉਹ ਸ- ਬ- ਦੋ ਕੁ- ਦੋ ਕੁ ਮਹੀਨੇ, ਡੇਢ ਕੁ ਮਹੀਨਾ ਉਹ ਕੱਟ ਕੇ ਆਈਆਂ ਸਜ਼ਾ। ਫਿਰ ਉਹਨਾਂ ਦੀ ਹਾਈ ਕੋਰਟ 'ਚ ਜ਼ਮਾਨਤ ਹੋ ਗਈ। ਜਿਹੜੇ ਦੋ ਮਾਵਾਂ ਧੀਆਂ ਰਹਿ ਗਈਆਂ, ਉਹ ਇੱਕ ਕੁੜੀ ਹੁਣ ਫਰੀਦਕੋਟ ਉਹ ਕੱਟ ਕੇ ਆਈ ਆ। ਸੰਦੀਪ ਅੰਬੀਆਂ ਵਾਲਾ ਨਹੀਂ ਮਰਿਆ, ਉਹਦੇ ਲਿੰਕ 'ਚ ਆ ਗਿਆ ਆਹ ਮ, ਫਤਿਹ ਨਾਗਰੀ। ਫਤਿਹ ਨਾਗਰੀ ਨੇ ਉਹਦੇ 'ਚ ਤੀਹ ਬੱਤੀ ਲੱਖ ਰੁਪਇਆ ਉਹ ਕੁੜੀ ਦੇ ਅਕਾਊਂਟ 'ਚ ਪਵਾਤਾ। ਅਕਾਊਂਟ ਦੇ ਪੈਸੇ ਫੜੇ ਗਏ ਤੇ ਉਹ ਅ, ਜੇਲ੍ਹ ਕੱਟ ਕੇ ਆਈ ਆ ਉੱਥੇ ਫਰੀਦਕੋਟ।
ਤੇ ਤੁਹਾਡੇ ਕੋਲ ਸਾਰੇ ਰਿਕਾਰਡ ਲੈ ਕੇ ਇੱਧਰ ਪਹੁੰਚੋ, ਵੀਡੀਓ ਵਗੈਰਾ ਔਰ ਸਾਰੀਆਂ ਚੀਜ਼ਾਂ, ਰਿਪੋਰਟਾਂ ਵੀ ਹੈਗੀਆਂ ਮੁੰਡੇ ਦੀਆਂ, ਜਿਹੜਾ ਸਰਟੀਫਿਕੇਟ, ਡੈਥ ਸਰਟੀਫਿਕੇਟ ਹੁੰਦਾ ਔਰ ਜਿਹੜਾ ਪੋਸਟਮਾਰਟਮ ਹੋਇਆ, ਪੋਸਟਮਾਰਟਮ ਹੁੰਦਾ,
ਪੋਸਟਮਾਰਟਮ ਹੋਣ ਨਹੀਂ ਦਿੱਤਾ ਇਹਨਾਂ ਨੇ, ਹਸਪਤਾਲ 'ਚ ਹੀ ਨਹੀਂ ਲੈ ਕੇ ਗਏ, ਪੋਸਟਮਾਰਟਮ ਨਹੀਂ ਹੋਣ ਦਿੱਤਾ ਹੈਗਾ। ਸਵੇਰ ਨੂੰ ਚੱਕ ਕੇ, ਹਾਂ, ਸਵੇਰ ਨੂੰ ਚੱਕ ਕੇ ਸੰਸਕਾਰ ਕਰਤਾ।
ਪੋਸਟਮਾਰਟਮ ਹੀ ਨਹੀਂ।
ਪੰਦਰਾਂ ਦਿਨਾਂ ਬਾਅਦ ਉਹ ਵੋਟਾਂ 'ਚ ਜਿੱਤ ਗਿਆ, ਐਮਸੀ ਬਣ ਗਿਆ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਦੇ ਸਾਹਮਣੇ?
ਅਸੀਂ ਐਂ ਕਹਿੰਦੇ ਆ ਵੀ ਉਹਨਾਂ ਨੇ ਨਾ ਤਾਂ ਸਾਨੂੰ ਥਾਣੇ 'ਚ ਰਿਪੋਰਟ ਨਹੀਂ ਕਰਾਉਣ ਦਿੱਤੀ ਹੈਗੀ, ਨਾਲੇ ਸਾਡੇ ਮੁੰਡੇ ਨੂੰ ਹਸਪਤਾਲ 'ਚ ਨਹੀਂ ਲੈ ਕੇ ਉਹਦਾ ਪੋਸਟਮਾਰਟਮ ਨਹੀਂ ਹੋਣ ਦਿੱਤਾ। ਸਾਨੂੰ ਕੋਈ ਇਨਸਾਫ ਨਹੀਂ ਦਵਾਇਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਉਸ ਵੇਲੇ ਕਾਂਗਰਸ ਦੀ ਸਰਕਾਰ ਸੀਗੀ।
ਕਾਂਗਰਸ ਦੀ ਸਰਕਾਰ ਸੀ, ਵੀਹ ਲੱਖ ਰੁਪਇਆ ਮਨਜ਼ੂਰ ਹੋਇਆ ਸੀ ਸਟੇਡੀਅਮ ਬਣਨ ਵਾਸਤੇ। ਵੀ ਉਹ ਜਿਹੜੇ ਚਾਰ ਬੰਦੇ ਨੇ ਮੇਰੇ ਮੁੰਡੇ ਨੂੰ ਉੱਥੇ ਰਖਾ ਕੇ ਹਸਪਤਾਲ ਉਹਦੇ 'ਚ ਸਕੂਲ 'ਚ ਰਖਾ ਕੇ ਮਰਵਾਤਾ ਉਹਨਾਂ ਨੇ, ਉਹਨਾਂ ਦਾ ਬਹੁਤ ਵੱਡਾ ਕਸੂਰ ਹੈਗਾ।
ਇਹਦੇ ਵਿੱਚ ਕੁੜੀਆਂ ਦਾ ਵੀ ਕਸੂਰ ਮੰਨਦੇ ਹੋ ਕਿ ਇੱਕ ਤਰਫ ਉਹ ਬਲੈਕਮੇਲ ਕਰ ਰਹੀਆਂ ਸੀਗੀਆਂ?
ਕੁੜੀਆਂ ਦਾ ਤਾਂ ਫਿਰ ਬਲੈਕਮੇਲ ਕਰਦੀਆਂ ਸੀ, ਜਦੋਂ ਰਿਕਾਰਡਿੰਗ ਬਣੀ ਹੋਈ ਸੀਗੀ, ਰਿਕਾਰਡਿੰਗ ਸੀ ਮੇਰੇ ਮੁੰਡੇ ਦੀ ਤੇ ਵੀਡੀਓ ਬਣੀ ਹੋਈ ਸੀ, ਨੋਸਟ ਲਿਖਿਆ ਹੋਇਆ ਸੀਗਾ
ਕੀ ਲਿਖਿਆ ਸੀ ਉਹਨੇ ਨੋਟਿਸ ਦੇ ਵਿੱਚ?
ਵੀ ਆਹ ਕੁੜੀਆਂ ਮੈਨੂੰ ਤੰਗ ਕਰਦੀਆਂ ਨੇ। ਆ ਦਿਖਾ ਵੀ ਪੰਜ ਮਹੀਨਿਆਂ ਬਾਅਦ ਪਰਚਾ ਹੋਇਆ ਵੀ ਅਸੀਂ
ਮਾਤਾ ਜੀ ਪੂਰੀ ਅਖਬਾਰ ਦੀ ਕਟਿੰਗਾਂ ਲੈ ਕੇ ਤੇ ਕਾਗਜ਼ ਲੈ ਕੇ ਇੱਧਰ ਪਹੁੰਚੇ ਨੇ। ਕਹਿ ਰਹੇ ਕਿ ਪੰਜ ਮਹੀਨੇ ਬਾਅਦ ਪਰਚਾ ਹੋਇਆ ਸੀ ਔਰ ਆਪ ਕਈ ਵਾਰੀ ਗਏ ਨੇ ਪਰਚਾ ਕਰਾਉਣ ਤੇ ਇਨ- ਅ, ਮੁੰਡੇ ਨੇ ਇਲਜ਼ਾਮ ਲਾਇਆ ਕਿ ਕੁੜੀਆਂ ਜਿਹੜੀਆਂ ਨੇ ਅ, ਇਹਨਾਂ ਦੇ ਮੁੰਡੇ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ। ਹਾਲਾਂਕਿ ਉਹ ਕੁੜੀਆਂ ਨੇ ਪਹਿਲੇ ਵੀ ਕਈ ਲੋਕਾਂ ਤੋਂ ਬਲੈਕਮੇਲ ਕਰਕੇ, ਇਹ ਮਾਤਾ ਜੀ ਦੱਸ ਰਹੇ ਨੇ ਕਿ ਪੰਦਰਾਂ ਤੋਂ ਵੀਹ ਲੱਖ ਠੱਗਿਆ ਤੇ ਉਸ ਤੋਂ ਬਾਅਦ ਇੰਨਾ ਤੰਗ ਪਰੇਸ਼ਾਨ ਕੀਤਾ ਤੇ ਕੁਝ ਲੋਕ ਹੋਰ ਵੀ ਵਿੱਚ ਜਿਹੜੇ ਨੇ ਰਲੇ ਔਰ ਜਿਸ ਕਰਕੇ ਇੰਨਾ ਇਹਨਾਂ ਦਾ ਮੁੰਡਾ ਤੰਗ ਪਰੇਸ਼ਾਨ ਹੋ ਗਿਆ, ਜਿਸ ਕਰਕੇ ਉਸ ਨੂੰ ਫਾਹਾ ਲੈਣਾ ਪਿਆ ਔਰ ਜਿਸ ਕਰਕੇ ਇਹਨਾਂ ਦੇ ਮੁੰਡੇ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ।
ਆਹ ਮੇਰਾ
ਤਮਾਮ ਕਾਗਜ਼ ਲੈ ਕੇ ਇੱਧਰ ਮਾਤਾ ਜੀ ਪਹੁੰਚੇ ਹੋਏ ਨੇ। ਮਾਤਾ ਜੀ, ਆਖਰ ਦੇ ਵਿੱਚ ਮੰਗ ਕੀ ਕਰਦੇ ਹੋ ਹੁਣ ਸਰਕਾਰ ਦੇ ਸਾਹਮਣੇ?
ਅਸੀਂ ਐਂ ਕਹਿੰਦੇ ਹਾਂ ਵੀ ਜਿਹੜੇ ਚਾਰ ਜਣੇ ਨੇ, ਮੇਲਾ ਐਮਸੀ ਬਣ ਗਿਆ, ਮੇਰੇ ਮੁੰਡੇ ਨੂੰ ਮਰਵਾ ਕੇ ਪੰਦਰਾਂ ਦਿਨਾਂ ਬਾਅਦ ਐਮਸੀ ਬਣ ਗਿਆ ਤੇ ਬੰਟੀ, ਉਹਨਾਂ ਨੂੰ ਮੈਂ ਬਹੁਤ ਕਹਿੰਦੀ ਰਹੀ ਹਾਂ ਵੀ ਕੁੜੀਆਂ ਨਜਾਇਜ਼ ਤੰਗ ਕਰਦੀਆਂ ਨੇ, ਤੁਸੀਂ ਵੀ ਮੇਰੇ ਮੁੰਡੇ ਨੂੰ ਹਟਾ ਦਿਓ ਸਕੂਲ ਚੋਂ, ਸਮਝਾ ਦਿਓ ਕੁੜੀਆਂ ਨੂੰ, ਸਮਝਾਓ। ਉਹਨਾਂ ਨੇ ਕੋਈ ਸਮਝਾਇਆ ਨਹੀਂ, ਮੇਰੇ ਮੁੰਡੇ ਨੂੰ ਮਰਵਾ ਕੇ ਉਹ ਸਾਹ ਲੈਂਦੇ ਨੇਗੇ। ਇੱਕ ਮਨਜੀਤ ਮਾਸਟਰ, ਇਹਨਾਂ ਨੇ ਚਾਰ ਜਣਿਆਂ ਨੇ ਰਖਾਇਆ ਸੀ ਮੇਰਾ ਮੁੰਡਾ ਸਕੂਲ 'ਚ।
ਨਹੀਂ, ਹੁਣ ਇੱਧਰ ਪਹੁੰਚੇ ਹੋ, ਇੱਧਰ ਕਿ ਕਿਹਦੇ ਨਾਲ ਮੀਟਿੰਗ?
ਅਸੀਂ ਐਂ ਕਹਿੰਦੇ ਹਾਂ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤਿੰਨ ਸਾਲ ਹੋ ਗਏ ਧੱਕੇ ਖਾਂਦੀ ਫਿਰਦੀ ਹਾਂ, ਉਹ ਵੀ ਮੇਰੇ ਨਾਲ ਬਦੀਨ ਹੋਣ, ਮੈਂ ਬਦੀਨ ਹੁੰਦੀ ਹਾਂ, ਉਹ ਵੀ ਬਦੀਨ ਹੋਣ। ਉਹਨਾਂ ਨੇ ਪੋਸਟਮਾਰਟਮ ਨਹੀਂ ਹੋਣ ਦਿੱਤਾ। ਮੇਰੇ ਘਰ ਵਾਲੇ ਨੂੰ ਅੱਖਾਂ ਤੋਂ ਨਹੀਂ ਦੀਂਦਾ ਹੈਗਾ, ਉਹਦੀਆਂ ਅੱਖਾਂ, ਉਹਦਾ ਪੋਸਟਮਾਰਟਮ ਹੋ ਜਾਂਦਾ, ਉਹਦੀਆਂ ਅੱਖਾਂ ਨਿਕਲ ਆਉਂਦੀਆਂ, ਮੇਰੇ ਘਰ ਵਾਲੇ ਦੇ ਪੈ ਜਾਂਦੀਆਂ। ਕਿਵੇਂ ਮੈਂ ਚੁੱਪ ਕਰਕੇ ਬਹਿ ਜਾ? ਆਹ ਦੇਖ ਲਓ ਪਹਿਲਾਂ ਪੰਜ ਮਹੀਨਿਆਂ ਬਾਅਦ ਮੇਰੇ ਵਾਰਡ ਦੀ ਐਮਸੀ ਹੈਗਾ। ਮੇਰਾ ਮੁੰਡਾ ਨੇ ਸਕੂਲ 'ਚ ਖੇਡਾਂ ਕਰਾਉਂਦਾ ਸੀਗਾ। ਆਹ ਕਾਰਡ ਆਹ ਖੂਨਦਾਨ ਕਰਕੇ ਆਇਆਗਾ ਮਹੀਨਾ ਪਹਿਲਾਂ।
ਤੇ ਬਿਲਕੁਲ ਮਾਤਾ ਜੀ ਇੱਧਰ ਪਹੁੰਚੇ ਨੇ ਔਰ ਇਨਸਾਫ ਦੀ ਹੁਣ ਵੀ ਮੰਗ ਕਰਦੇ ਨੇ। ਹਾਲਾਂਕਿ ਤਿੰਨ ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ ਮਾਤਾ ਜੀ ਨੂੰ,
ਤਿੰਨ ਸਾਲ ਦੋ ਮਹੀਨੇ ਦਸ ਦਿਨ ਹੋ ਗਏ।
ਤਿੰਨ ਸਾਲ ਦੋ ਮਹੀਨੇ ਦਸ ਦਿਨ ਹੋ ਚੁੱਕੇ ਨੇ
ਇੱਕ ਇੱਕ ਦਿਨ ਗਿਣੀ ਜਾਂਦੀ ਆ। ਆ ਮੇਰੇ ਮੁੰਡੇ ਦਾ।
ਤੇ ਵੀ ਇੱਧਰ ਪਹੁੰਚੇ ਨੇ ਤੇ ਹੁਣ ਵੀ ਇਨਸਾਫ ਦੀ ਮੰਗ ਕਰਦੇ ਨੇ। ਤੇ ਸਾਰੀ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਵਿੱਚ comment ਕਰਕੇ ਜ਼ਰੂਰ ਦੱਸਿਓ।